ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਕੁਝ ਦਿਨਾਂ ਬਾਅਦ ਵਾਰ-ਵਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਕਰਨਾ ਜੀ, ਉਹ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੀਆਂ ਦੇ ਰਿਸ਼ਤੇ। ਨਾਮ ਬੀ, ਕਾਸਟ ਐਸਸੀ ਰਵਿਦਾਸੀਏ, ਜਨਮ 1998, ਕੱਦ 5 ਫੁੱਟ, ਪੜ੍ਹਾਈ BA, PG diploma in fashion designing। ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਆ ਜੀ, ਪਤਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕਾ ਚਾਹੀਦਾ ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ NRI ਹੋਵੇ, ਲੜਕੇ ਦੀ ਕਾਸਟ ਐਸਸੀ ਹੀ ਹੋਵੇ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਮਾਨ, ਉਮਰ 30/5/1999, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ MCA Punjabi university Patiala ਤੋਂ, Master in Administration Science Dickinson University Vancouver ਤੋਂ, ਕੰਮ ਫੈਡਰਲ ਸਰਵਿਸ ਟੈਕਸ ਡਿਪਾਰਟਮੈਂਟ 'ਚ ਨੇ। ਇਹ ਲੜਕੀ ਤਲਾਕਸ਼ੁਦਾ ਜੀ, ਬਿਨਾਂ ਬੱਚੇ ਤੋਂ ਆ, ਕੈਨੇਡਾ ਵਿੱਚ ਸਿਟੀਜ਼ਨ ਆ, ਪਤਾ ਬਠਿੰਡਾ ਜੀ, ਐਬਟਸਫੋਰਡ, ਭੈਣ ਕੋਈ ਨਹੀਂ, ਭਰਾ ਮੈਰਿਡ ਆ। ਮੰਗ ਲੜਕਾ ਪੜ੍ਹਿਆ ਲਿਖਿਆ ਤੇ ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਕੈਨੇਡਾ ਪੀਆਰ ਹੋਵੇ, ਪੰਜਾਬ ਵਿੱਚ ਜ਼ਿਲ੍ਹਾ ਬਠਿੰਡਾ ਨੇੜਲੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ 1992, ਕੱਦ 5 ਫੁੱਟ 6 ਇੰਚ, ਗੋਤ ਸੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਟ MA English, ਕੰਮ ਪ੍ਰੋਫੈਸਰ ਅਤੇ PhD। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, UK PR ਜਾਂ ਸਿਟੀਜ਼ਨ ਚਾਹੀਦਾ ਜੀ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ, ਇਹਨਾਂ ਦੀ ਸਿਟੀ ਦੇ 60 ਤੇ 70 ਕਿਲੋਮੀਟਰ ਦੇ ਨੇੜੇ ਦੇ ਏਰੀਏ ਨੂੰ ਪਹਿਲ ਆ। ਫੋਨ ਨੰਬਰ ਤੇ WhatsApp number ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 25/12/2007, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ +2, ਕੰਪਿਊਟਰ ਕੋਰਸ, 7 ਬੈਂਡ ਨੇ, ਕੱਦ 5 ਫੁੱਟ 2 ਇੰਚ ਆ, ਇੱਕ ਭੈਣ ਇੱਕ ਭਰਾ ਨੇ ਇਹਨਾਂ ਦੇ। ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਆ ਜੀ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ ਆ। ਫੋਨ ਨੰਬਰ ਦਿੱਤੇ ਗਏ ਨੇ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1997, ਪੜ੍ਹਾਈ ਡਾਕਟਰ, BAMS, job medical ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ 'ਚ, ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ MBBS student ਆ GMC Patiala ਤੋਂ। ਲੜਕੀ ਸਿੱਖ ਫੈਮਿਲੀ ਤੋਂ ਆ ਜੀ, ਕਾਸਟ ਐਸ ਲੋਹਾਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜਲੇ ਇਲਾਕਿਆਂ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 19/7/2002, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ, ਵਧੀਆ ਪੜ੍ਹਿਆ ਲਿਖਿਆ ਚਾਹੀਦਾ, ਲੜਕੇ ਕੋਲੇ 3-4 ਕਿੱਲੇ ਜ਼ਮੀਨ ਹੋਵੇ ਜਾਂ ਲੜਕਾ NRI ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜਨਮ 29/6/1994, ਕੱਦ 5 ਫੁੱਟ 3 ਇੰਚ, ਪੜ੍ਹਾਈ BSc nursing, ਕੰਮ ਇਹ ਸੈਂਟਰਲ ਗਵਰਨਮੈਂਟ ਜੌਬ ਕਰਦੇ ਨੇ। ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਜੀ। ਪਿਤਾ ਇਹਨਾਂ ਦੇ ਆਰਮੀ ਚੋਂ ਰਿਟਾਇਰ ਨੇ। ਇੱਕ ਭਰਾ, ਇੱਕ ਭੈਣ ਇਹਨਾਂ ਦੇ ਕੈਨੇਡਾ ਵਿੱਚ ਨੇ। ਪਤਾ ਅੰਮ੍ਰਿਤਸਰ ਸਾਹਿਬ ਆ ਜੀ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ, ਜ਼ਮੀਨ 4 ਤੋਂ 5 ਕਿੱਲੇ ਹੋਣ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੇ ਨੇੜੇ ਦੇ ਏਰੀਏ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਾਇਲ ਅਗਰਵਾਲ, ਜਨਮ 7 ਮਈ 1995, ਜਨਮ ਸਥਾਨ ਮੋਹਾਲੀ, ਪੜ੍ਹਾਈ MS chemistry, BEd, IELTS clear, band 6.5। ਮਾਤਾ ਇਹਨਾਂ ਦੇ ਰਜਨੀ ਅਗਰਵਾਲ ਹਾਊਸ ਵਾਈਫ ਨੇ, ਪਿਤਾ ਸੁਭਾਸ਼ ਅਗਰਵਾਲ ਬਿਜ਼ਨਸਮੈਨ ਨੇ। ਭਰਾ ਅੰਕੁਸ਼ ਪੀਆਰ ਇਨ ਕੈਨੇਡਾ ਜੀ, ਪਤਾ ਖੋਸਾ ਪੰਡੋਹ, ਮੋਗਾ। ਲੜਕੀ ਤਲਾਕਸ਼ੁਦਾ ਜੀ। ਲੜਕੀ ਦੀ 2 ਸਾਲ ਦੀ ਇੱਕ ਬੇਟੀ ਹੈ। ਮੰਗ ਇਹਨਾਂ ਨੂੰ ਲੜਕਾ ਅਗਰਵਾਲ, ਖੱਤਰੀ, ਅਰੋੜਾ ਜਾਂ ਜੱਟ ਕਾਸਟ ਤੋਂ ਹੋਵੇ ਜਾਂ ਲੜਕਾ ਚੰਗਾ ਬਿਜ਼ਨਸਮੈਨ ਜਾਂ NRI ਹੋਵੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੌਰ ਜੱਟ ਸਿੱਖ ਗਰਲ, 1994 ਚ ਬੌਰਨ, ਹਾਈਟ 5 ਫੁੱਟ 4 ਇੰਚ ਆ, BSc nursing ਕਰੀ ਆ ਜੀ ਇਹਨਾਂ ਨੇ, ਨਿਊਜ਼ੀਲੈਂਡ ਪੀਆਰ ਨੇ, ਫਰੋਮ ਅੰਮ੍ਰਿਤਸਰ ਡਿਸਟ੍ਰਿਕਟ ਤੋਂ, ਸਿੰਗਲ ਚਾਈਲਡ ਨੇ ਜੀ ਇਹ। ਇਹਨਾਂ ਦੀ ਮੰਗ ਆ ਜੀ ਜੱਟ ਸਿੱਖ ਸੋਹਣਾ ਸੁਨੱਖਾ ਲੜਕਾ ਅੰਮ੍ਰਿਤਸਰ ਡਿਸਟ੍ਰਿਕਟ ਤੋਂ, ਵਧੀਆ ਪੜ੍ਹਿਆ ਲਿਖਿਆ, ਚੰਗੀ ਫੈਮਿਲੀ ਤੋਂ, ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਪੀਆਰ ਜਾਂ ਸਿਟੀਜ਼ਨ ਚਾਹੀਦਾ। ਇਹਨਾਂ ਨੂੰ ਸਿਰਫ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ ਜੀ, ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ, ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ 1996, ਕੱਦ 5 ਫੁੱਟ 4 ਇੰਚ, ਪੜ੍ਹਾਈ BSc nursing, ਲੜਕੀ ਕੈਨੇਡਾ ਪੀਆਰ ਆ, ਜੌਬ ਆ ਰਜਿਸਟਰਡ ਨਰਸ ਆ, ਹਸਪਤਾਲ ਵਿੱਚ ਜੌਬ ਕਰਦੀ ਆ। ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਆ ਜੀ, ਕਾਸਟ ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ, ਜ਼ਿਲ੍ਹਾ ਗੁਰਦਾਸਪੁਰ ਆ। ਮੰਗ ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੂ ਪਰਿਵਾਰ ਤੋਂ ਚਾਹੀਦਾ, ਲੜਕੇ ਨੇ ਘੱਟੋ ਘੱਟ BA ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ, ਲੜਕੇ ਕੋਲ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ ਤੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ। ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ ਮੈਰਿਡ ਆ, ਲੜਕੀ ਬਰੈਂਪਟਨ ਕੈਨੇਡਾ ਰਹਿੰਦੀ ਹੈ। ਜਨਮ ਮਾਰਚ 1990, ਪੜ੍ਹਾਈ MCA India ਤੋਂ, IT advance diploma in Canada ਤੋਂ। ਲੜਕੀ ਕੈਨੇਡਾ ਪੀਆਰ ਹੈ ਜੀ। ਜੌਬ IT permanent office 'ਚ ਜੌਬ ਕਰਦੇ ਨੇ। ਮੰਗ ਕੇਵਲ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਆਉਣ ਵਾਲਾ ਹੀ ਇਹਨਾਂ ਨੂੰ ਸੰਪਰਕ ਕਰੇ। ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ ਤੇ ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ ਜੀ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰਨ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸ਼ਨਪਾਲ ਕੌਰ, ਜਨਮ 1/1999, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ Bachelor in Computer Application, Master in Computer Application from Lovely Professional University Punjab ਤੋਂ, Master of Science in IT from New York University Vancouver Canada ਤੋਂ, move to Canada December 2018, now PR in Canada ਜੀ। ਬ੍ਰਦਰ ਇਹਨਾਂ ਦੇ ਦੁਬਈ 'ਚ ਨੇ, ਫਾਦਰ ਇਹਨਾਂ ਦੇ ਮਸਕਟ 'ਚ ਨੇ। ਐਡਰੈਸ ਇਹਨਾਂ ਦਾ ਡਿਸਟ੍ਰਿਕਟ ਜਲੰਧਰ ਆ। ਮੰਗ ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਲੜਕਾ, ਵਧੀਆ ਪਰਿਵਾਰ ਤੋਂ, ਲੜਕਾ ਨਸ਼ਾ ਰਹਿਤ ਹੋਵੇ, ਵਧੀਆ ਜ਼ਮੀਨ ਹੋਵੇ, ਲੜਕਾ ਕੈਨੇਡਾ ਪੀਆਰ ਹੋਵੇ। ਫੋਨ ਨੰਬਰ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਕੌਰ, ਜਨਮ 4/11/1997, ਕਾਸਟ ਮਜ਼੍ਹਬੀ ਸਿੱਖ, ਕੱਦ 5 ਫੁੱਟ 1 ਇੰਚ, ਗੋਤ ਭੱਟੀ, ਪੜ੍ਹਾਈ +2, nursing, ANM, fashion designer, boutique। ਇੱਕ ਇਹਨਾਂ ਦੇ ਭਰਾ ਨੇ, ਮੈਰਿਡ ਨੇ, ਏਰੀਆ ਬਠਿੰਡਾ। ਮੰਗ ਇਹਨਾਂ ਨੂੰ ਮਜ਼੍ਹਬੀ ਸਿੱਖ ਕਾਸਟ ਦਾ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ, ਚਾਹੇ ਆਰਮੀ 'ਚ ਹੋਵੇ, ਚਾਹੇ ਕਿੰਨੀ ਵੀ ਉਮਰ ਦਾ ਹੋਵੇ, ਚਾਹੇ ਸੋਹਣਾ ਵੀ ਨਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 3/7/1999, ਕੱਦ 5 ਫੁੱਟ 4 ਇੰਚ, ਗੋਤ ਸੰਧੂ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਕਾਮ ਐਮਕਾਮ, ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਕੌਰ, ਦੋ ਭਰਾ ਨੇ, ਇੱਕ ਕੈਨੇਡਾ ਵਿੱਚ ਤੇ ਦੂਸਰਾ ਅਮਨਦੀਪ ਹਸਪਤਾਲ ਵਿੱਚ ਜੌਬ ਕਰਦੇ ਆ। ਮੰਗ ਇਹਨਾਂ ਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਪੀਆਰ ਲੜਕੇ ਨੂੰ ਪਹਿਲ ਆ ਜੀ। ਲੜਕੇ ਨੂੰ ਘੱਟੋ ਘੱਟ 4 ਕਿੱਲੇ ਜ਼ਮੀਨ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਪ੍ਰੀਤ ਕੌਰ, ਉਮਰ 24 ਸਾਲ, ਕਾਸਟ ਮਜ਼੍ਹਬੀ ਸਿੱਖ, ਗੋਤ ਸ਼ੇਰਗਿੱਲ, ਕੱਦ 5 ਫੁੱਟ 4 ਇੰਚ, ਪੜ੍ਹਾਈ ਯੂਕੇਵੀ ਦਾ ਐਗਜ਼ਾਮ ਕਲੀਅਰ ਕੰਪਿਊਟਰ ਦਾ, ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਦੋ ਭੈਣਾਂ ਨੇ, ਇੱਕ ਭਰਾ ਏ। ਭਰਾ ਸਲੂਨ ਵਿੱਚ ਟ੍ਰੇਨਿੰਗ ਲੈਂਦਾ ਤੇ ਇੱਕ ਭੈਣ ਨਰਸਿੰਗ ਕਰ ਰਹੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚਾ ਕਰਨ ਵਾਲਾ ਲੜਕਾ ਚਾਹੀਦਾ। ਲੜਕਾ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ, ਜਨਮ 1998, ਕੱਦ 5 ਫੁੱਟ 3 ਇੰਚ, ਗੋਤ ਸਰਾਂ, ਪੜ੍ਹਾਈ +2, ਬੀਐਸਸੀ ਨਰਸਿੰਗ, 3 ਸਾਲ ਦਾ ਤਜਰਬਾ ਡੀਐਮਸੀ ਲੁਧਿਆਣਾ ਹਸਪੀਟਲ ਚੋਂ। ਕਾਸਟ ਇਹਨਾਂ ਦੀ ਜੱਟ ਸਿੱਖ ਆ, ਖਾਨਦਾਨੀ ਪਰਿਵਾਰ ਆ, ਕੈਨੇਡਾ ਪੀਆਰ ਲੜਕੇ ਦੀ ਜ਼ਰੂਰਤ ਆ, ਲੜਕਾ ਨਸ਼ਾ ਰਹਿਤ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਖੱਤਰੀ ਲੜਕੀ, ਜਨਮ ਅਪ੍ਰੈਲ 1986, ਕੱਦ 5 ਫੁੱਟ 4 ਇੰਚ, ਪੜ੍ਹਾਈ ਐਮਏ ਬੀਐਡ, ਐਮਏ ਈਐਡ, ਐਮਐਸਆਈਟੀ, ਪਿਤਾ ਰਿਟਾਇਰ ਨੇ ਇਹਨਾਂ ਦੇ, ਮਾਤਾ ਹਾਊਸ ਵਾਈਫ ਨੇ। ਭੈਣ ਇਹਨਾਂ ਦੀ ਮੈਰਿਡ ਆ, ਭਰਾ ਅਨਮੈਰਿਡ ਆ ਜੀ। ਵੈਜੀਟੇਰੀਅਨ ਫੈਮਿਲੀ ਆ। ਲੜਕੀ ਸ਼ਾਰਟ ਟਾਈਮ ਤੋਂ ਤਲਾਕਸ਼ੁਦਾ। ਇਹਨਾਂ ਨੂੰ ਪੜ੍ਹਿਆ ਲਿਖਿਆ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਜਾਂ ਲੜਕਾ ਬਿਜ਼ਨਸਮੈਨ ਹੋਵੇ, ਤਲਾਕਸ਼ੁਦਾ। ਫੋਨ ਨਾ ਸੌਰੀ ਜੀ, ਬਿਜ਼ਨਸਮੈਨ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਲੜਕਾ ਮੋਹਾਲੀ ਏਰੀਏ ਤੋਂ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ 29/1/1998, ਕੱਦ 5 ਫੁੱਟ 7 ਇੰਚ, ਪੜ੍ਹਾਈ BSc nursing, RN clear, job RN government job hospital 'ਚ। ਲੜਕੀ ਬਰੈਂਪਟਨ ਕੈਨੇਡਾ 'ਚ ਜੌਬ ਕਰਦੀ ਹੈ ਜੀ। ਲੜਕੀ ਅੰਮ੍ਰਿਤਧਾਰੀ ਹੈ। ਪਤਾ ਮੰਡੀ ਡੱਬਵਾਲੀ, ਸਿਰਸਾ, ਹਰਿਆਣਾ। ਪਿਤਾ ਆਤਮਾ ਸਿੰਘ ਲੈਕਚਰਰ ਗਵਰਨਮੈਂਟ ਸਕੂਲ 'ਚ, ਮਾਤਾ ਬਲਜੀਤ ਕੌਰ ਹਾਊਸਵਾਈਫ ਨੇ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ 'ਚ। ਮੰਗ ਇਹਨਾਂ ਨੂੰ ਲੜਕਾ ਗੁਰਸਿੱਖ, ਸੋਹਣਾ, ਵੈਜੀਟੇਰੀਅਨ, ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਪੜ੍ਹਿਆ ਲਿਖਿਆ, ਕੈਨੇਡਾ ਜਾਂ USA PR ਚਾਹੀਦਾ। ਜ਼ਮੀਨ 25 ਤੋਂ 30 ਕਿੱਲੇ ਹੋਣ। ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਮਾਲਵਾ ਇਹਨਾਂ ਨੂੰ ਫੋਨ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਪਤਾ ਫਰੀਦਕੋਟ। ਲੜਕੀ ਦੇ ਇੱਕ ਭੈਣ ਤੇ ਭਰਾ ਨੇ। ਲੜਕੀ ਕੈਨੇਡਾ ਵਿੱਚ ਪੀਆਰ ਆ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਆ। ਲੜਕੀ ਕੋਲ ਅਮਰੀਕਾ ਦਾ 10 ਸਾਲ ਦਾ ਵੀਜ਼ਾ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਚਾਹੀਦਾ। ਲੜਕਾ ਭਾਵੇਂ ਕਿਸੇ ਵੀ ਸਟੇਟਸ ਤੇ ਕੈਨੇਡਾ ਹੋਵੇ, ਲੜਕੀ ਕੋਲੇ 10 ਕਿੱਲੇ ਜ਼ਮੀਨ ਹੋਵੇ, ਲੜਕਾ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ। ਮਾਲਵੇ ਇਲਾਕੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1990, ਪੜ੍ਹਾਈ BA diploma in computer, DCA, ਕੱਦ 5 ਫੁੱਟ 3 ਇੰਚ, ਤਿੰਨ ਭੈਣਾਂ ਨੇ, ਇੱਕ ਮੈਰਿਡ ਆ। ਮੰਗ ਇਹਨਾਂ ਨੂੰ ਜੱਟ ਸਿੱਖ ਲੜਕਾ ਚਾਹੀਦਾ ਜੀ। ਲੜਕੇ ਨੂੰ 12 ਕਿੱਲੇ ਜ਼ਮੀਨ ਹੋਵੇ, ਲੜਕਾ ਆਸਟ੍ਰੇਲੀਆ, ਕੈਨੇਡਾ ਜਾਂ ਯੂਕੇ ਪੀਆਰ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਲਕਾ, ਕਾਸਟ ਚੌਧਰੀ, ਜਨਮ 12/11/1995, ਕੱਦ 5 ਫੁੱਟ 5 ਇੰਚ, ਇੱਕ ਵੱਡਾ ਭਰਾ, ਪਿਤਾ ਬਿਜ਼ਨਸਮੈਨ, ਮਾਤਾ ਹਾਊਸਵਾਈਫ ਨੇ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ। ਲੜਕੀ ਜੌਬ ਨਹੀਂ ਕਰਦੀ। ਲੜਕੀ ਨੂੰ ਯੋਗਾ ਅਤੇ ਲੋਗੋ ਡਿਜ਼ਾਈਨਿੰਗ ਦਾ ਸ਼ੌਂਕ ਹੈ। ਮੰਗ ਲੜਕਾ ਅੰਮ੍ਰਿਤਸਰ ਸਾਹਿਬ ਤੋਂ ਹੋਵੇ, ਵੈਸ਼ਨੂ ਹੋਵੇ, ਚੰਗਾ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਤੇ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਧਾਲੀਵਾਲ ਲੜਕੀ, ਉਮਰ 32 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਜ਼ਿਲ੍ਹਾ ਮੋਗਾ। ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ। ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ, ਹੁਣ ਪੰਜਾਬ ਵਿੱਚ ਹੈ। ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਆ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਨੇ, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ। ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 31/8/1999, ਕੱਦ 5 ਫੁੱਟ 7 ਇੰਚ, ਪਿਤਾ ਦਾ ਗੋਤ ਪਵਾਰ, ਮਾਤਾ ਦਾ ਗੋਤ ਚੀਮਾ, ਪੜ੍ਹਾਈ MBA graduate, air hostess ਦਾ ਕੋਰਸ ਕੀਤਾ ਇਹਨਾਂ ਨੇ, ਕਾਸਟ ਐਸਸੀ, ਪਤਾ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੋਵੇ, ਲੜਕਾ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ। ਤਲਾਕਸ਼ੁਦਾ ਫੋਨ ਨਾ ਕਰਨ ਜੀ। ਮੈਰਿਜ ਬਿਊਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1992, ਕੱਦ 5 ਫੁੱਟ 3 ਇੰਚ, ਪੜ੍ਹਾਈ BSc nursing RN, job hospital 'ਚ, ਪਤਾ ਇਹਨਾਂ ਦਾ ਜਲੰਧਰ ਆ। ਲੜਕੀ ਨਿਊਜ਼ੀਲੈਂਡ ਸਿਟੀਜ਼ਨ ਆ। ਮੰਗ ਲੜਕਾ ਸਿਰਫ ਜੱਟ ਸਿੱਖ ਕਾਸਟ ਦਾ ਹੀ ਹੋਵੇ। ਲੜਕੇ ਨੇ ਵਧੀਆ ਪ੍ਰੋਫੈਸ਼ਨਲ ਡਿਗਰੀ ਜਾਂ ਪਲੱਸ 2 ਨੋਨ ਮੈਡੀਕਲ ਤੇ ਡਿਪਲੋਮਾ ਕੀਤਾ ਹੋਵੇ। ਲੜਕਾ ਵਧੀਆ ਚੰਗੇ ਪਰਿਵਾਰ ਤੋਂ ਹੋਵੇ। ਲੜਕਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਜੀ। ਲੜਕਾ ਲੜਕੀ ਦੇ ਉਮਰ ਦੇ ਬਰਾਬਰ ਜਾਂ ਛੋਟਾ ਹੋਵੇ। ਲੜਕੇ ਦਾ ਕੱਦ 5 ਫੁੱਟ 8 ਇੰਚ ਤੋਂ ਉੱਪਰ ਹੋਵੇ। WhatsApp number ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 29 ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ 5 ਫੁੱਟ 4 ਇੰਚ, ਪੜ੍ਹਾਈ MBA, job multinational company 'ਚ। ਲੜਕੀ ਦੇ ਇੱਕ ਭੈਣ ਤੇ ਭਰਾ ਨੇ ਜੀ, ਪਤਾ ਦਿੱਲੀ। ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ। ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ। ਲੜਕੀ ਨਾਨ ਵੈਜੀਟੇਰੀਅਨ ਆ ਜੀ। ਫੋਨ ਨੰਬਰ ਦਿੱਤੇ ਗਏ ਨੇ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਇਹ ਸਨ ਅੱਜ ਦੇ ਕੁਝ ਲੜਕੀਆਂ ਦੇ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਐਡ ਨੂੰ ਵਾਰ-ਵਾਰ ਲਗਾਇਆ ਜਾਂਦਾ ਹੈ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।